ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਆਉਣ ਵਾਲੇ ਚੁਣਾਵ ਨੂੰ ਲੈ ਕੇ ਅੱਜ ਵਿਰਾਸਤੀ ਸੈਰ ਕਰਵਾਈ ਗਈ, ਜਿਸ ਵਿੱਚ ਜਲੰਧਰ ਅਤੇ ਫਿਲੌਰ ਦੇ ਸਰਕਾਰੀ ਅਤੇ ਗੈਰ ਸਰਕਾਰੀ ਸਕੂਲਾਂ ਅਤੇ ਕਾਲਜਾਂ ਦੇ ਹਜ਼ਾਰ ਦੇ ਕਰੀਬ ਬੱਚਿਆਂ ਨੇ ਭਾਗ ਲਿਆ। ਇਹ ਵਿਰਾਸਤੀ ਸੈਰ ਫਿਲੌਰ ਦੇ ਮਹਾਰਾਜਾ ਰਣਜੀਤ ਸਿੰਘ ਪੁਲਿਸ ਅਕੈਡਮੀ ਅਤੇ ਦੱਖਣੀ ਸਰਾਅ ਨੂਰ ਮਹਿਲ ਵਿਖੇ ਜਾ ਕੇ ਸਮਾਪਤ ਹੋਈ, ਜਿਸ ਵਿੱਚ ਪਹਿਲਾਂ ਕਿਲ੍ਹੇ ਦੀ ਸੈਰ ਕਰਵਾਈ ਗਈ ਅਤੇ ਸਟੇਡੀਅਮ ਵਿੱਚ ਮਾਨਵਤਾ ਚੈਨ ਬਣਾਈ ਗਈ। ਉਸ ਤੋਂ ਬਾਅਦ ਲੜਕੀਆਂ ਨੇ ਸ਼ਬਦ ਗਾਇਨ ਕੀਤਾ ਅਤੇ ਗਿੱਧਾ ਵੀ ਪਾਇਆ। ਇਸ ਸਾਰੇ ਪ੍ਰੋਗਰਾਮ ਦੀ ਰੂਪਰੇਖਾ ਅਤੇ ਸਵੀਪ ਟੀਮ ਤੀਹ ਫਿਲੌਰ ਦੀ ਅਗਵਾਈ ਸਰਦਾਰ ਅਮਨਪਾਲ ਸਿੰਘ ਐਸਡੀਐਮ ਫਿਲੌਰ ਅਤੇ ਸਵੀਪ ਨੋਡਲ ਅਫਸਰ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਵੱਲੋਂ ਕੀਤੀ ਗਈ। ਪੰਜਾਬੀ ਕਲਚਰ ਪ੍ਰੋਗਰਾਮ ਦਾ ਸਿਹਰਾ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਜੀ ਨੂੰ ਜਾਂਦਾ ਹੈ। ਸਟੇਜ ਸਕੱਤਰ ਦੀ ਭੂਮਿਕਾ ਹਰਜੀਤ ਬਾਵਾ ਵੱਲੋਂ ਬਖੂਬੀ ਨਿਭਾਈ ਗਈ। ਇਸ ਮੌਕੇ ਫਿਲੌਰ ਐਸਡੀਐਮ ਸਰਦਾਰ ਅਮਨਪਾਲ ਸਿੰਘ, ਤਹਿਸੀਲਦਾਰ ਬਲਜਿੰਦਰ ਸਿੰਘ, ਨਾਇਬ ਤਹਿਸੀਲਦਾਰ ਜਗਪਾਲ ਸਿੰਘ, ਮੈਡਮ ਸੁਨੀਤਾ ਖਿੱਲਨ, ਪ੍ਰਦੀਪ ਕੁਮਾਰ, ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ, ਹਰਜੀਤ ਬਾਵਾ, ਪ੍ਰਿੰਸੀਪਲ ਤਰਲੋਕ ਸਿੰਘ, ਪ੍ਰਿੰਸੀਪਲ ਕਮਲ ਕਿਸ਼ੋਰ, ਹਰਪ੍ਰੀਤ ਸੰਧੂ, ਡਾਕਟਰ ਅਸ਼ੋਕ ਸਹੋਤਾ, ਮੈਡਮ ਅਨੁਸ਼ਕਾ, ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਅਤੇ ਸਮੂਹ ਸਕੂਲਾਂ ਦੇ ਵਿਦਿਆਰਥੀ ਅਤੇ ਅਧਿਆਪਕ ਮੌਜੂਦ ਰਹੇ।
Hello. Please settle down fast so that we can start today's event.
ਦੇ ਨਾਲ ਬੈਠੇ ਸਰਦਾਰ ਜਸਵਿੰਦਰ ਸਿੰਘ ਜੀ, ਜੋ ਮਹਾਰਾਜਾ
ਮੇਰੇ ਨਾਲ ਇੱਥੇ ਖੜੇ ਸਾਥੀ ਟੀਚਰ ਸਾਹਿਬਾਨ, ਲੋਕਤੰਤਰ ਵਿੱਚ ਪੂਰਾ ਵਿਸ਼ਵਾਸ, ਨਿਰਪੱਖ ਅਤੇ ਸ਼ਾਂਤਮਈ ਚੋਣਾਂ ਦੇ
ਅਤੇ ਸ਼ਾਂਤਮਈ ਚੋਣਾਂ ਦੇ
ਮਾ।
ਅੱਜ ਅਹ, ਰਣਜੀਤਗੜ੍ਹ ਗਿ- ਕਿਲ੍ਹਾ ਵਿਖੇ ਹੈਰੀਟੇਜ ਵਾਕ ਜਿਹੜੀ ਆ ਉਹ ਸ਼ੁਰੂ ਹੋਣ ਜਾ ਰਹੀ ਹੈ। ਇਹਨੂੰ ਹੋਸਟ ਕਰ ਰਿਹਾ ਹੈ ਸੀ ਫਿਲੌਰ ਤੇ ਇਹ ਜਿਹੜੀ ਆ ਵਾਕ ਹੈ, ਅੱਜ ਪਹਿਲਾਂ ਕਿਲ੍ਹੇ 'ਚ ਜਾਏਗੀ, ਫਿਰ ਇਸ ਤੋਂ ਬਾਅਦ ਜਿਹੜੀ ਆ ਦੱਖਣੀ ਸਰਾ ਸਰਾਂ ਹੈਗੀ ਨੂਰ ਮਹਿਲ, ਇਹ ਜਾਏਗੀ। ਇਸ ਵਿੱਚ ਲਗਭਗ ਜਿਹੜੇ ਆ ਇੱਕ ਹਜ਼ਾਰ ਬੱਚਾ ਜਿਹੜਾ ਹੈ ਭਾਗ ਲੈ ਰਿਹਾ ਵਾ, ਜਿਹੜਾ ਢਾਈ ਸੌ ਬੱਚਾ ਜਲੰਧਰ ਤੋਂ ਆ ਰਿਹਾ ਤੇ ਬਾਕੀ ਕੰਸਟੀਚੁਐਂਸੀ ਤੋਂ ਆ ਰਹੇ ਆ। ਸਾਢੇ ਸੱਤ ਸੌ ਬੱਚਾ ਸਾਡੇ ਕੋਲ ਇੱਥੋਂ ਜਿਹੜਾ ਹੈ ਫਿਲੌਰ ਕੰਸਟੀਚੁਐਂਸੀ ਦਾ ਹੈ, ਉਹ ਸਾਰੀ ਇਹ ਵਾਕ ਦੇਖੇਗਾ। ਤੇ ਜਿਹੜਾ ਸਾਡਾ ਮਿਸ਼ਨ ਹੈ ਇਸ ਵਾਰ ਸੱਤਰ ਪਾਰ, ਉਸ ਨੂੰ ਅਚੀਵ ਕਰਨ ਲਈ ਇਹ ਯੰਗ ਵੋਟਰਸ ਨੂੰ ਅਸੀਂ ਮੋਟੀਵੇਟ ਕਰਨ ਲਈ ਨਾਲ ਦੀ ਨਾਲ ਪਿਕਨਿਕ ਦੀ ਤਰ੍ਹਾਂ ਤੇ ਨਾਲ ਦੀ ਨਾਲ ਜਿਹੜਾ ਇੱਕ ਮੈਸੇਜ ਦੇ ਰਹੇ ਹਾਂ ਵੋਟਰ ਜਾਗਰੂਕਤਾ ਦਾ ਕਿ ਆਪਣੀ ਵੋਟ ਜਿਹੜੀ ਆ ਕਾਸਟ ਕਰਨੀ ਆ, ਹਰ ਵੋਟ ਦੀ ਜਿਹੜੀ ਆ ਕੀਮਤ ਆ ਤੇ ਜਿਹੜੀ ਆ ਜਿਹੜਾ ਇਸੇ ਤਰ੍ਹਾਂ ਜਿਹੜਾ ਲੋਕਤੰਤਰ ਜਿਹੜਾ ਮਜ਼ਬੂਤ ਹੋ ਜੇਕਰ ਇੱਕ ਇੱਕ ਵੋਟ ਜਿਹੜੀ ਅਸੀਂ ਪਾਵਾਂਗੇ। ਇਹ ਸਾਰਾ ਸਟੂਡੈਂਟਸ ਨੂੰ ਮੈਸੇਜ ਦੇ ਰਹੇ ਆ, ਇਹਨਾਂ ਨੇ ਵੋਟ ਹੀ ਕਰਨੀ।
ਮਹਾਰਾਜਾ ਰਣਜੀਤ ਸਿੰਘ ਫੋਰਟ ਫਿਲੌਰ ਵਿੱਚ ਲਾਹੌਰ ਗੇਟ ਤੋਂ ਅੱਜ ਜਿਹੜਾ ਇੱਕ district administration, as per the Election Commission norms, to promote the first time voter, ਜਿਹੜਾ ਫਰਸਟ ਟਾਈਮ ਵੋਟਰ ਹੈਗਾ, ਟੀਨੇਜ ਹੈਗਾ ਆ, ਉਹਨੂੰ to promote the youth towards the interest for vote, we vote is their right and not a obligation, ਵੀ ਜਿੰਨੀ ਪਰਸੈਂਟੇਜ ਟਰਨ ਆਊਟ ਫਸਟ ਜੂਨ ਤੋਂ ਦੋ ਹਜ਼ਾਰ ਚੌਵੀ ਨੂੰ, ਜਿੱਦਣ ਸਾਡਾ ਪੰਜਾਬ ਸੂਬੇ ਦੇ ਵਿੱਚ ਹੈਗਾ ਇਲੈਕਟੋਰਲ ਪ੍ਰੋਸੈਸ ਹੋਣਾ ਆ, to motivate the youngsters that they should come and cast their vote being the first time voter. ਸੋ ਇੱਕ ਬੜਾ ਅੱਛਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਇੱਕ ਕੋਆਰਡੀਨੇਸ਼ਨ ਨਾਲ ਜਿਹੜਾ ਇਹ ਅਸੀਂ ਹੈਰੀਟੇਜ ਵਾਕ ਦਾ ਇਵੈਂਟ ਅੱਜ ਅਰਲੀ ਮਾਰਨਿੰਗ ਰਣਜੀਤਗੜ੍ਹ ਪੰਜਾਬ ਪੁਲਿਸ ਅਕੈਡਮੀ ਮਹਾਰਾਜਾ ਰਣਜੀਤ ਸਿੰਘ ਫੋਰਟ ਤੋਂ ਸ਼ੁਰੂ ਕੀਤਾ ਆ। ਸਟੂਡੈਂਟਸ ਆਏ ਹੋਏ ਨੇ from different institutions. As they will come to know, ਇਹਨਾਂ ਨੂੰ ਪਤਾ ਲੱਗੂਗਾ ਸਾਡੇ ਪੰਜਾਬ ਦੀ ਹੈਰੀਟੇਜ ਇਸ ਮਹਾਰਾਜਾ ਰਣਜੀਤ ਸਿੰਘ ਫੋਰਟ ਬਾਰੇ ਵੀ ਔਰ ਨਾਲ ਨਾਲ ਵੀ about their right to vote. ਸੋ ਇਹ ਅੱਜ ਵਾਕ ਸ਼ੁਰੂ ਹੋ ਰਹੀ ਹੈ। ਮੈਂ ਮੁਬਾਰਕ ਦਿੰਦਾ ਡਿਪਟੀ ਕਮਿਸ਼ਨਰ ਜਲੰਧਰ ਤੇ ਇੰਟਾਇਰ ਐਡਮਿਨਿਸਟ੍ਰੇਸ਼ਨ ਨੂੰ ਤੇ ਅਸੀਂ ਸ਼ੁਕਰਗੁਜ਼ਾਰ ਹੈਗੇ ਆ ਪੰਜਾਬ ਪੁਲਿਸ ਅਕੈਡਮੀ ਦੇ, ਜਿਨ੍ਹਾਂ ਨੇ ਨਾਲ ਕੋਆਰਡੀਨੇਸ਼ਨ ਨਾਲ ਇਹ ਇਨੀਸ਼ੀਏਟਿਵ ਅੱਜ to promote the youth to vote.
ਅੱਜ ਜ਼ਿਲ੍ਹਾ ਪ੍ਰਸ਼ਾਸਨ ਦੇ ਨਿਰਦੇਸ਼ਾਂ ਅਤੇ ਰਹਿਨੁਮਾਈ ਹੇਠ ਇੱਕ ਹੈਰੀਟੇਜ ਵਾਕ, ਵਿਰਾਸਤੀ ਵਾਕ ਦਾ ਨਾਂ ਦਾ ਇੱਕ ਸਵੀਪ ਦਾ ਪ੍ਰੋਗਰਾਮ ਕੀਤਾ ਗਿਆ। ਇਸ ਇਹ ਜਿਹੜੀ ਵਾਕ ਸੀ ਜਾਂ ਇਹ ਵਿਰਾਸਤੀ ਸੈਰ ਜਿਹੜੀ ਹੈ, ਇਹ ਇਹ ਜਲੰਧਰ ਤੋਂ ਲੱਗ ਕੇ ਇਹ ਫਿਲੌਰ ਪਹਿਲਾਂ ਕਿਲ੍ਹੇ ਕਿਲ੍ਹੇ ਵਿੱਚ ਆਉਣੀ ਸੀਗੀ, ਉਸ ਤੋਂ ਬਾਅਦ ਦੱਖਣੀ ਸਰਾਂ ਨੂਰ ਮਹਿਲ ਜਾ ਕੇ ਸਮਾਪਤ ਹੋ ਜਾਣੀ ਸੀ। ਅਤੇ ਜਿਹੜਾ ਫਿਲੌਰ ਜਿਹੜਾ ਹੈ ਰਣਜੀਤਗੜ੍ਹ ਕਿਲ੍ਹਾ ਹੈ, ਅਸਲ ਮਹਾਰਾਜਾ ਰਣਜੀਤ ਸਿੰਘ ਕਿਲ੍ਹਾ, ਜਿੱਥੇ ਪੁਲਿਸ ਅਕੈਡਮੀ ਬਣੀ ਹੋਈ ਹੈ, ਇਸ ਦੇ ਵਿੱਚ ਜਿਹੜੀ ਆ ਵਾਕ ਦਾ ਪ੍ਰੋਗਰਾਮ ਜਿਹੜਾ ਰੱਖਿਆ ਸੀ, ਇਸ ਦੇ ਹੋਸਟ ਟੀ ਫਿਲੌਰ ਦੇ ਐਸ ਡੀ ਐਮ ਸਰਦਾਰ ਅਮਨਪਾਲ ਸਿੰਘ ਜੀ ਸਨ ਅਤੇ ਇਨ ਅਤੇ ਇਹਨਾਂ ਨੇ ਜਿਹੜਾ ਹੈ ਇੱਥੇ ਵਾਕ ਦਾ ਜਿਹੜਾ ਪ੍ਰੋਗਰਾਮ ਸੀ ਉਲੀਕਿਆ ਸੀਗਾ। ਇਸ ਵਾਕ ਦੇ ਵਿੱਚ ਤਕਰੀਬਨ ਹਜ਼ਾਰ ਸਟੂਡੈਂਟ ਨੇ ਯੂਨੀਵਰਸਿਟੀ, ਕਾਲਜ, ਸਕੂਲਾਂ ਦੇ ਵੱਖ ਵੱਖ ਤੋਂ ਜ਼ਿਲ੍ਹੇ ਦੇ ਜਲੰਧਰ ਦੇ ਆਏ ਸੀਗੇ। ਅਤੇ ਇਹ ਜਿਹੜੀ ਵਾਕ ਜਿਹੜੀ ਆ ਕਿਲ੍ਹੇ ਤੋਂ, ਕਿਲ੍ਹੇ ਦੇ ਲਾਹੌਰੀ ਗੇਟ ਤੋਂ ਸ਼ੁਰੂ ਹੋ ਕੇ ਸਟੇਡੀਅਮ ਵੱਲ ਜਾਣੀ ਸੀ। ਸਟੇਡੀਅਮ ਦੇ ਵਿੱਚ ਜਾ ਕੇ ਇੱਕ ਫੋਰਮੇਸ਼ਨ ਕੀਤੀ ਗਈ, ਹਿਊਮਨ ਚੇਨ ਬਣਾਈ ਗਈ, ਤਾਂ ਜਿਹੜਾ ਵੋਟਰਾਂ ਨੂੰ ਜਿਹੜਾ ਸੁਨੇਹਾ ਦਿੱਤਾ ਗਿਆ ਕਿ ਹੈਸ਼ਟੈਗ ਜਲੰਧਰ ਦੀ ਜਿਹੜੀ ਆ ਹਿਊਮਨ ਚੇਨ ਉਹਦੇ 'ਤੇ ਬਣਾਈ ਗਈ ਅਤੇ ਜਿਹਦੇ 'ਚ ਡਰੋਨ ਨਾਲ ਅਸੀਂ ਸ਼ਾਟ ਲਏ। ਉਸ ਤੋਂ ਬਾਅਦ ਇੱਕ ਕਲਚਰ ਪ੍ਰੋਗਰਾਮ ਵੀ ਰੱਖਿਆ ਗਿਆ, ਜਿਹੜਾ ਕਿ ਜਿਹੜਾ ਪੁਲਿਸ ਅਕੈਡਮੀ ਦੇ ਆਡੀਟੋਰੀਅਮ ਦੇ ਵਿੱਚ ਸੀ। ਅਤੇ ਇਸ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਕਲਚਰ ਪ੍ਰੋਗਰਾਮ, ਇਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਨੇ ਜਿਹੜਾ ਸਾਰਾ ਅਰੇਂਜ ਕੀਤਾ, ਜਿਨ੍ਹਾਂ ਦੇ ਮੈਡਮ ਦਾ ਅਸੀਂ ਪ੍ਰਿੰਸੀਪਲ ਸੁਸ਼ੀਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਸ ਵਿੱਚ ਪ੍ਰੋਗਰਾਮ ਦੇ ਵਿੱਚ ਪੁਲਿਸ ਅਕੈਡਮੀ ਫਿਲੌਰ ਤੋਂ ਸਰਦਾਰ ਜਸਵਿੰਦਰ ਸਿੰਘ ਜੀ ਨੇ ਸਾਡੀ ਬਹੁਤ ਹੀ ਹੈਲਪ ਕੀਤੀ, ਸਾਰੇ ਪ੍ਰੋਗਰਾਮ ਅਰੇਂਜ ਕਰਨ ਲਈ ਜਿਹੜਾ ਹੈ ਇਹ ਸਾਨੂੰ ਸਹਿਯੋਗ ਦਿੱਤਾ। ਅਤੇ ਨਾਲ ਦੀ ਨਾਲ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਰਦਾਰ ਹਰਪ੍ਰੀਤ ਸਿੰਘ ਸੰਧੂ ਜੀ, ਅਸ਼ੋਕ ਜੀ ਸੋਤਾ ਜੀ ਅਸਿਸਟੈਂਟ ਸਵੀਪ ਨੋਡਲ ਅਫਸਰ, ਅਤੇ ਮੈਡਮ ਅਨੁਸ਼ਕਾ ਜੀ, ਇਹਨਾਂ ਨੇ ਸਾਡਾ ਜਿਹੜਾ ਪ੍ਰੋਗਰਾਮ ਦੇ ਵਿੱਚ ਬਹੁਤ ਸਹਿਯੋਗ ਦਿੱਤਾ। ਅਤੇ ਇਹ ਵਾਕ ਦੇ ਵਿੱਚ ਸੁਨੇਹਾ ਦਿੱਤਾ ਗਿਆ ਕਿ ਮੇਰੀ ਵੋਟ ਮੇਰੀ ਆਵਾਜ਼, ਵੋਟ ਫਾਰ ਇੰਡੀਆ, ਜਿਹੜੀ ਕਿ ਇੱਕ ਜੂਨ ਨੂੰ ਹੋ ਰਿਹਾ, ਤਾਂ ਕਿ ਜਿਹੜੇ ਜਿਹੜੀ ਵੋਟ ਇਸ ਵਾਰ ਸੱਤਰ ਪਾਰ ਦਾ ਜਿਹੜਾ ਸੁਨੇਹਾ ਸਾਰੇ ਬੱਚਿਆਂ ਨੂੰ ਦਿੱਤਾ ਗਿਆ ਅਤੇ ਬੱਚਿਆਂ ਨੂੰ ਜਿਹੜੇ ਪਹਿਲੀ ਵਾਰੀ ਵੋਟ ਕਰਨ ਗਏ ਸੀ, ਉਹਨਾਂ ਲਈ ਇਹ ਵਾਕ ਦਾ ਇੰਤਜ਼ਾਮ ਕੀਤਾ ਗਿਆ ਸੀ।